ਲਓ ਜੀ ਸਵਾਗਤ ਆ ਤੁਹਾਡਾ ਵਲੌਗ ਨੰਬਰ 3 ਦੇ ਵਿੱਚ 12ਵਾਂ ਆਪਣੇ ਭਰਾ ਐ ਆ ਆਪਾਂ ਬੈਠੇ ਆ ਲਾਲੇ ਦੀ ਮੋਟਰ ਤੇ ਉਹ ਗਰ ਲਾਲ ਪੰਜਾਬੀ ਉਹਦੇ ਗਵਾਜ ਮਰ ਗਏ ਹੂ ਇੰਨੀ ਗਵਾਜ ਨਹੀਂ ਸੁਣਨ ਦੰਦਾ ਉਹ ਤੇ ਪਾਰਟੀ ਹੋਣ ਲੱਗੀ ਐ ਮੋਟਰ ਤੇ ਆਪਾਂ ਤੇ ਆ ਵੈਸ਼ਨੂ ਬਾਕੀ ਬੜਾ ਸਾਰੇ ਆ ਔਰ ਜੇ ਮਰੀ ਪਾਰਟੀ ਹੋ ਰਹੀ ਜੇ ਪਾਰਟੀ ਹੋ ਰਹੀ ਐ ਚੈਂਬਰ ਚੁੰਮਰ ਆ ਚੈਂਬਰ ਤੇ ਭੈਜੋ ਮੈਨੂੰ ਲੱਗਦਾ ਇਹ ਮੱਝ ਵੱਡ ਕੇ ਪੈ ਜਣੀ ਓਏ ਚੈਂਬਰੀ ਬੜਾ ਤਗੜਾ ਤੇਰੇ ਜੱਟਾਂ ਦੇ ਪਤਨੀ ਚਾਬੀ ਚੈਂਬਰੀ ਹੈ ਕੁੜੀ ਤੇ ਚਲੋ ਬਾਕੀਆਂ ਨੂੰ ਬੇਲਣ ਵਾਲਿਆਂ ਦੀ ਬਾਕੀ ਕਰਦੇ ਆਂ ਫਿਰ ਆਪਾਂ ਬਜੈਲ ਗਰੁੱਪ ਦਾ ਮਾਲਕ ਓਨਰ ਕੀ ਓਨਰ ਔਰ ਕੀ ਕਹਿੰਦੇ ਆਏ ਕੀ ਆਹ ਜੋੜੇ ਵੀਰੇ ਹੱਥ ਕੁਝ ਨਹੀਂ ਕੁਝ ਨਹੀਂ ਅਸਲਾ ਰਹਿ ਗਿਆ ਤੈਨੂੰ ਵਿਖਾਉਣ ਵਾਲਾ ਵੀ ਜਿਹੜਾ ਅਸਲਾ ਫੂਕ ਕਿਹੜਾ ਅਸਲਾ ਵਿਖਾਉਣਾ ਪਰੇ ਉਹ ਜਿਹੜਾ ਫੂਕ ਫੂਕ ਛੁੱਟਿਆ ਵਿਖਾ ਦੇਣਾ ਕਿਹੜਾ ਫੂਕ ਇੱਥੇ ਸੋਫੀ ਵੈਸ਼ਨੂ ਕੰਮ ਹੈ ਵੈਸ਼ਨੂ ਪਾਰਟੀ ਬਾਬਾ ਹਾਂ ਪੀਂਦਾ ਖਾਂਦਾ ਨਹੀਂ ਕੋਈ ਵੀ ਨਹੀਂ ਨਹੀਂ ਪੀਂਦਾ ਨਹੀਂ ਮੈਨੂੰ ਪਤਾ ਕੋਈ ਨਹੀਂ ਪੀਂਦਾ ਭਰਾਵਾ ਜਿਹੜੇ ਰੋਡ ਦੇ ਉਹਦੇ ਵਿਖਾ ਲੈੰਦੋ ਇਹ ਤੇ ਲਿੰਮਕੇ ਦੀਆਂ ਬੋਤਲਾਂ ਵਾਂ ਇਹ ਵਕ ਵਕ ਬ੍ਰਾਂਡ ਲਿੰਮਕਾ ਕੁੜੀਆਂ ਲਿੰਮਕਾ ਕੋਕੋਕੋਲਾ ਉਹ ਦਿਓ ਨਾ ਭਰਾਣੇ ਦਾ ਡਰੋਨ ਉਹ ਮਾੜੀ ਨਹੀਂ ਪੈਨ ਕਰੂੰਗੇ ਓਏ ਸੱਚ ਆ ਕੀ ਬੈਟਰੀਆਂ ਤੋੜਾ ਤੋੜੇ ਜੋ ਕੋਲਾ ਕੱਢ ਕੇ ਕਿਸ ਚੀਜ਼ ਚ ਕਰਦੇ ਤੋੜਾ ਵੇਖੀ ਬਲਦਾ ਜਾਂਦਾ ਇਹ ਵੀ ਤੇਰੇ ਭਰਾਣੇ ਜੈ ਸਿੱਖੀ ਚੀਜ਼ ਕੀ ਸਿੱਖਿਆ ਉਹ ਤੋੜੇ ਨੂੰ ਅੱਗ ਬਲਣਾ ਆਉਣੀ ਅੱਛਾ ਮਾਸ਼ਾ ਡਰੋਨ ਨੂੰ ਚਲਾਉਂਦੀ ਜਾਂਦਾ ਡਰੋਨ ਨੂੰ ਤੇ ਡਰੋਨ ਦੀ ਨੇ ਸਿੱਖੀ ਆ ਬਾਬਾ ਡਰੋਨ ਦੀ ਤੇ ਆਉਂਦੀ ਤੇਰੇ ਭਰਾਣੇ ਥੋੜੀ ਬੜੀ ਉਹਨਾਂ ਦੇ ਆਉਂਦਿਆਂ ਨੂੰ ਕਿਤਾ ਨੇਰਾ ਹੋਇਆ ਨਾ ਆਪਾਂ ਆਪਣੀ ਦੀ ਇੱਕ ਬਣਾਈ ਹੁਣੇਰ ਵੇਖੀਏ ਤੇ ਲੱਤ ਲੂਤ ਜੀ ਨੇ ਪੁੱਟ ਦੀਆਂ ਘੁੰਮਦੀ ਘੁੰਮਦੀਆਂ ਬੜੀਆਂ ਕਸੂਤੇ ਰਗਣੂਆਂ ਤੇ ਇਹ ਨੂੰ ਪਤਾ ਮੈਨੂੰ ਚਲਾਉਂਦੇ ਜੇ ਤੁਸੀਂ ਇਹਨੂੰ ਤੇਰਾ ਭਰਾ ਇਕੱਲਾ ਹੀ ਚਲਾਉਂਦਾ ਜੱਟਾ ਫਿਕਰ ਨਾ ਕਰ ਹੋਰ ਨਹੀਂ ਕੇ ਇਹਨੂੰ ਜਾਜ ਸਾਰਿਆਂ ਜੋ ਤੇ ਇੱਕ ਚਲਾ ਤੇ ਲਈਦਾ ਓ ਭੈ ਹੱਥ ਹੀ ਕੰਬੀ ਜਾਂਦੇ ਤੇ ਕਮਜ਼ੋਰੀ ਬੜੀ ਆ ਗਈ ਤੈਨੂੰ ਨਹੀਂ ਹੱਥ ਤੇ ਕੰਬਦੇ ਹਾ ਸਭ ਤੋਂ ਪਹਿਲੇ ਨੰਬਰ ਤੇ ਅਜੇ ਆ ਉਹਨੇ ਆਉਣਾ ਵੇਖ ਲਈ ਤੇ ਦੂਜੇ ਨੰਬਰ ਤੇ ਹੋਇਆ ਹੱਥ ਕੰਬਨ ਜੀ ਯਾਰ ਤੈਨੂੰ ਇਹ ਵੀ ਨਹੀਂ ਕਹਿ ਸਕਦਾ ਓਏ ਗੱਲ ਸੁਣ ਇਹ ਮੈਂ ਤਾਂ ਦੱਸਿਆ ਇਹ ਕਵੇ ਵੀ ਤੂੰ ਕੀ ਤਾਂ ਕਿੰਨਾ ਖਾਣਾ ਪੀਣਾ ਤੇਰੇ ਹੱਥ ਕੰਬਦੇ ਕਿਉਂਕਿ ਉਹ ਸ਼ੁੱਧ ਵੈਸ਼ ਨੂੰ ਹੀ ਉਹ ਪਤਾ ਮੈਨੂੰ ਇਹਦਾ ਦਜਾ ਕੀ ਡੀਜੀਆਈ ਕਿ ਡੀਜੀਏ ਆਈ ਡੀਜੀਏ ਆਈ ਡੀਜੀਆਈ ਡੀਜੀਆਈ ਮਿਨੀ 3 ਪ੍ਰੋ ਅੱਛਾ ਇਹਦਾ ਇਹਦਾ ਜਿਆਦਾ ਜ਼ਰਾ ਆਪਣੇ ਇੱਥੇ ਇਹੋ ਵਰਤਦੇ ਵਿਆਹ ਨੂੰ ਮੈਂ ਜੱਡਾ ਕੀ ਆਹੋ ਤੇਰਾ ਖਲੋ ਇੱਥੇ ਕਿੱਥੇ ੜਨਾ ਇੱਥੇ ਮੈਨੂੰ ਦੱਸ ਨਾ ਕਿੱਥੇ ਚਲਾਉਣਾ ਮੈਂ ਚਲਾਉਣਾ ਆਹ ਲੈ ਖਲੋ ਜਾ ਹਲਿਆ ਮੈਂ ਗੁੱਲੀਆਂ ਹੀ ਨਹੀਂ ਮੈਂ ਕੱਸਦਾ ਨਾ ਗੁੱਲੀਆਂ ਖਲੋ ਜਾ ਤੂੰ ਆਹ ਫੋਨ ਜੇ ਰੱਖ ਪਾਸੇ ਨਹੀਂ ਨਹੀਂ ਉਹ ਫੋਨ ਤੇ ਜੇ ਤੂੰ ਵਲੌਗ ਬਣਾਉਣਾ ਤਾਂ ਲੈ ਆ ਮੈਂ ਗੁੱਲੀਆਂ ਕੱਸਦਾ ਭਰਾ ਤੂੰ ਬਣਾ ਲੈ ਨਹੀਂ ਨਹੀਂ ਖਲੋ ਰਿਆ ਕੱਸਦਾ ਮੈਂ ਇਹਦੀ ਸਾਲੀ ਕਿਹੜੀ ਜਾ ਸਿੱਖਣ ਵਾਲੀ ਆ ਵੀ ਜਿਹੜੀ ਤੂੰ ਸਿੱਖਣਦੇ ਆ ਕੱਸਦਾ ਮੈਂ ਇੱਥੋਂ ਕਿਤੇ ਟੂ ਟੂ ਹੀ ਲਾਉਣਾ ਪੈਣਾ ਮੈਨੂੰ ਇਸ ਤਰ੍ਹਾਂ ਤੇ ਫਿਰ ਸਾਰਾ ਟੁੰਡੂ ਨੰਨ ਤੇ ਚਲ ਜਾਣਾ ਚੱਲ ਫਿਰ ਮੈਂ ਬੋਕਰ ਰਸਦਾ ਮੜੀ ਕਿਉਂ ਬੋਕਰ ਦਾ ਹੀ ਤੇ ਸਾਰਾ ਰੋਵਿਆ ਕਮਰਿਆ ਤਤਨਾ ਪਾਵਨ ਰਤੇ ਮੇਰੀ ਆਉਂਦੀ ਹੈ ਨਾ ਆਉਂਦੀ ਬਾਬਾ ਤੇਰੀ ਆਉਂਦੀ ਹੋਰ ਕੀ ਹੋਣੀ ਹੈ ਕੋਈ ਜਾਲੇ ਤਾਂ ਮੈਂ ਸ਼ੁਰੂ ਕਰਨੀ ਆ ਜਦ ਮੜਾ ਮੋਟਾ ਵੀ ਭੋਲੇ ਆਈ ਜਾ ਹੈ ਮੁੰਡਾ ਤਦਾ ਹੀ ਇਹਨੂੰ ਸਟੇਬਲ ਵੇਖ ਕੇ ਨਾ ਉਹ ਸੀ ਉਸ ਤੋਂ ਪਹਿਲਾਂ ਕਿਉਂ ਅਕਲ ਵੀਰ ਨਹੀਂ ਜਾਂਚ ਕੀਤੀ ਤਰ੍ਹਾਂ ਹੀ ਕੇ ਤੇ ਉਹ اپ ਜੋ ਰੇਂਜ ਤੋਂ ਬਾਹਰ ਨਾ ਆਊਗਾ। ਇਹ ਕੋਈ ਦੂਜਾ ਵੀ ਨਹੀਂ ਬਣਾ ਰਹੀ ਇਸ ਬਾਹਰ ਚੱਲੋਗੇ। ਮੈਂ ਕਿਹਦਾ ਵੀਡੀਓ ਬਣਾ ਲਾਂ ਦੀ। ਅੱਛਾ। ਤੇ ਕੈਂਬਾ ਵੀ ਕੋਲਾ ਘੁੰਮ ਜਾਂਦਾ। ਸਭ ਘੁੰਮਦਾ ਹੈ। ਖੜਾ ਹੈ ਕਿ ਪੰਜ ਇਹਨਾਂ ਖੜਾ ਹੈ। ਉਹ ਨਹੀਂ ਨਹੀਂ ਕਲਵੀਰ ਆਪਣੇ ਕੋਲੋਂ ਖੜਾ ਇੱਥੋਂ ਇੱਥੋਂ ਕੋਲੋਂ ਖੜੋ ਬੜੀ ਘਣ ਬਣੀ। ਕੋਲੋਂ ਖੜਿਆ ਇਹ। ਉਹ ਨਹੀਂ ਇਦਾਂ ਨਹੀਂ ਨਾ। ਆਹ ਹੁਣ ਰੋਕ ਕੇ ਖੜਾ ਨੋ। ਆਹ ਲਾਗੇ ਲਿਆ ਹਾਨੂੰ ਆਪਣੇ। ਇਹਨੂੰ ਲਿਆ ਹੁਣ ਹੋਮ ਤੇ ਲਿਆ। ਇੱਕ ਰਹੀ ਇਹਦਾ ਨਵੇਂ-ਨਵੇਂ ਦਾ ਮੈਂ ਤੋੜਿਆ ਕੈਮਰਾ ਯਾਰ ਰੋਕ ਕੇ ਮਾਰ ਕੇ ਤੇ ਹੌਲੀ-ਹੌਲੀ ਜਾ ਇਸ ਤੇ ਕੈਮਰਾ ਇੱਧਰ ਇੱਧਰ ਇੱਥੇ ਕਰ ਉਹਨੂੰ ਲੈਫਟ ਕਰ ਬਾਬਾ ਇੱਥੇ ਇੱਥੇ ਵੇਹਾਂ ਮੈਂ ਰੋਲਾ ਪਾਈ ਜਣਾ ਪਿੱਛੇ ਆ ਮੜਾ ਜਾ ਅੱਛਾ ਜੂਮ-ਜੂਮ ਸਾਰਾ ਕੁਝ ਆਵਾਜ਼ ਆ ਵਾਕਿਆ ਇੱਥੇ ਲਿਆਉਣਾ ਬਾਹਰੋਂ ਉੱਥੇ ਤੇ ਪੂਰੀ ਅੱਗ ਮਚਾ ਦਿੱਤੀ ਆ ਵੇ ਉਹਦੀ ਉਹਨੂੰ ਅੱਗ ਥੋੜਾ ਲਾ ਕੇ ਕਰ ਯਾਰ ਉਹਨੂੰ ਕੈਮਰਾ ਥਾਣੂ ਕਰਕੇ ਬਣਾ ਰਿਹਾ ਥੋੜੀ ਅੱਗ ਲਾ ਕੇ ਕਰ ਨਾ ਅੱਗੇ ਕਰ ਅੱਗ ਬੁਝ ਉਹਦੇ ਮੱਚ ਗਈ ਕੁੜੀ ਆ ਜਾ ਤੁਹਾਡੇ ਉਹ ਹੀ ਵਿਚਾਰ ਹੀ ਨਹੀਂ ਰਲਦੇ ਤੇ ਕੋਈ ਜਾਂਦਾ ਲਾਗੇ ਕਰਦੇ ਬੰਨੀ ਵੀਡੀਓ بابا ਆ ਕੀ ਤੂੰ ਚਲਾਉਂਦੇ ਚਲਾ ਇਹ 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 ਚੱਲਦੀ ਰਹਿਣੀ ਆ ਉਹ ਗੱਲ ਕੁੜੀ ਜਾਵੇ ਆਪਣੇ ਮੋਟਰ ਵਾਲੇ ਪਿੰਡਾਂ ਦੇ ਹੱਥਾਂ ਦੇ ਕੁੜੀ ਜਾਵੇ ਡਰੋਨ ਆ ਗਿਆ ਵਾ ਡਰੋਨ ਲਾ ਕੇ ਲੈ ਤਾ ਕਰਦੇ ਵੀ ਉਹਦੇ ਦੂਰ ਲਾ ਦੇ ਵੇ ਗੁਰੂ ਜੋ ਕੰਜਾ ਹੋ ਰਿਹਾ ਸੁਵਾਜਾ ਹੀ ਆਉਣਾ ਦੇਖੂਗਾ ਵੇ ਆਹ ਆਵੇ ਪਧਰੀ ਅੱਗੇ ਬਾਲਣ ਆ ਗਿਆ ਵੇ ਆਪਣਾ ਸਰੀ ਜਾਂ ਡਰੋਨ ਸਰੀ ਜੀ ਨੂੰ ਕੋਲ ਉਹ ਵੀ ਦੇਵੇ ਆਹ ਸਾਡੇ ਵਾਲੇ ਦੂਰ ਇੱਕ ਇੱਕ ਵੇਲੇ ਸਾ ਤੈਨੂੰ ਪਤਾ ਵਿਆਹ ਦੇ ਸਭੀਆਂ ਚੋੜੀਆਂ ਦੀ ਵੀ ਸਾਡੇ ਡਰੋਪ ਨਹੀਂ ਗੱਲ ਜੀ ਇੱਕ ਡਰੋਪ ਹੋਣਾ ਜੀ ਉਹ ਪੂਆ ਹੀ ਇਸ ਬਖਰਾ ਸਿਰ ਤੇ ਨਾਲ ਲਗਾਜੇ ਤੇ ਇਹ ਤਾਂ ਹੁਣ ਆਪਾਂ ਨਾ ਤਲੇ ਅਗਮਾ ਚੱਲੀ ਫੇਰ ਆਰੇ ਨੂੰ ਚੈਂਬਰ ਉੱਤੇ ਹਾਲੇ ਨੂੰ ਇੱਥੇ ਹੀ ਬੱਸ ਆਪਾਂ ਥੋੜੇ ਜਾਣੀ ਆ ਬਹੁਤ ਕੋਈ ਗੱਲ ਨਹੀਂ ਬਹੁਤ ਮੈਂ ਕਿਹਾ ਸਵੇਰ ਦੂਰੇ ਹਰ ਗੱਡੀਆਂ ਸੂੜਿਆ ਫਿਰ ਤੁਹਾਨੂੰ ਕਰਦੇ ਮੂੰਹ ਘਰੋਕੀ ਆ ਨਹੀਂ ਨਹੀਂ ਆਪਾਂ ਮੇਰੇ ਨਾਲ ਸਰਦ ਨਹੀਂ ਜਾਂਦੇ ਤੇ ਜਾਂਦੇ ਪੂਰਾ ਅੱਗੇ ਕੰਮ ਦੇ ਆ ਅਸੀਂ ਨਹੀਂ ਜਾਂਦੇ ਚੈਂਬਰ ਐਨੂੰ ਕਰ ਲਈਏ ਮੜਾ ਇਹਨੂੰ ਕਰ ਮੜਾ ਆ ਜੇ ਬਸ ਬਣ ਕੇ ਗਾਲਾਂ ਚੈਂਬਰਿਆਂ ਨੂੰ ਕਰ ਲਿਆ ਯਾਰ ਕਰ ਲਾਲ ਖਿੱਚ ਕੇ ਮੈਂ ਕੈਂਪਰ ਬਣ ਨਹੀਂ ਨਹੀਂ ਆਵੇ ਬਣ ਕੇ ਗਾਲਾਂ ਰਹਿੰਦੇ ਹਾਂ ਹਾਂ ਚੱਲਣਦੇ ਜਗਾੜ ਤੇ ਇਹ ਚੱਲਣਦੇ ਆ ਮਾਂ ਵੀ ਮਿਹਨਤ ਵੇਖ ਲਾ ਅੱਗ ਬਾਲਣ ਵਾਲੀ ਐ ਡਰੋਨਾਂ ਬਾਲ ਡਰੋਨਾਂ ਬਾਲਣੀ ਐ ਉਹ ਪੱਖੀ ਝੱਲਣ ਵਾਲੇ ਆ ਕਰਨ ਵਾਲੇ ਡਰੋਨਾਂ ਕਬਾਲਣੀ ਐ ਐ ਗੱਲ ਕਰਨ ਵਾਲੀ ਨਹੀਂ ਅੱਗ ਤੇ ਬਲ ਜੂਗੀ ਪਰ ਇਹ ਨਾ ਹੋਵੇ ਆਪਣੀ ਵੀਡੀਓ ਬਣਾਉਣ ਦੇ ਗੁਣੋਂ ਵੀ ਜਾਂਦਾ ਹੋਵੇ ਜਿੱਥੇ ਪੱਲਾ ਪੱ ਲਈ ਜੌਨੇ ਨੇ ਨਹੀਂ ਇਹ ਨੂੰ ਇਹ ਨਹੀਂ ਬੜੇ ਤਗੜੇ ਤਗੜੇ ਸਾਇੰਟਿਸਟ ਹੋਏ ਹੋਣਗੇ ਉਹਨਾਂ ਨੇ ਕਾਢਾਂ ਕੱਢੀਆਂ ਹੋਣਗੀਆਂ ਬਦਰੀਆਣਾ ਦਾ ਇਹਨੂੰ ਵੀ ਹੋਣਾ ਹੈ ਉਹ ਨਹੀਂ ਇਹਨਾਂ ਕਾਢਾਂ ਕੱਢੀਆਂ ਹੋਣਗੀਆਂ ਪਰ ਡਟਾ ਵੀ ਆਪ ਕਾੜ ਕੱਢਦੀ ਇਹਨੂੰ گاਉਂ ਦੂਜਾ ਫੜਾ ਕੇ ਨਾ ਸੁੰਬਾ ਜਾ ਡਰੋਨ ਵੀ ਇਹਨੇ ਪੀਸ ਵੀ ਚੁਕਣਾ ਪਤਾ ਉਹਨੂੰ ਇਹ ਤਾਂ ਡਟਾ ਡਰੋਨ ਕੀ ਲਾਇਆ ਆ ਕੇ ਪਲੇਟਾਂ ਤੇ ਆਪਣੀ ਅਸਲੀ ਏਕਾਤ ਤੇ ਕਿ ਨਹੀਂ ਇਸੇ ਵਾਲੇ ਅੰਦਰ ਡਰੋਨ ਨਗਬਾਲ ਉੱਤੇ ਲਿਆ ਕੇ ਖੇਤੀ ਤੇਜ ਵਾਹ ਪਲੇਟ ਕੀ ਕਰਨ데요 ਹੋਗਾ ਤੇਜ ਚਲਾ ਪਲੇਟ ਆ ਇਧਰ ਨੂੰ ਆਨੂੰ ਮੂੰਹ ਕਰੋ ਦੇਖੀ ਨਾਲ ਰੋਕੇ ਨਾ ਬਾਜੇ ਅੱਗੇ ਆਉਂਦੇ ਪੁੱਜੀ ਦੇ ਥੱਲੇ ਹੁਣ ਸੌਰੀ ਸੱਚੀ ਮਾਨ ਕਰਾਂ ਹੈ ਨਾ ਜਿਪੀਆਂ ਚੰਗੀਆਂ ਹੁੰਦੀਆਂ ਵਾ ਬੰਡੀ ਵੀਡੀਓ ਉਹ ਮਾਰਨ ਦਾ ਇਹ ਮੁੰਡਾ ਨਹੀਂ ਉੱਥੇ ਆ ਗਈਆਂ ਕਣੀਆਂ ਆ ਗਈਆਂ ਦੇ ਹੋ ਬਾਬਾ ਪਾਉਂਦੇ ਆ ਮਾਂ ਓ ਵੀਰਿਆ ਮਾਣ ਦੇ ਹੋਰ ਮਾਣਾਂ ਜੱਟਾਂ ਦੀ ਮਾਣ ਹਾਂਜੀ ਲਾਹਾਂ ਪੁਰੀ ਜੱਟ ਓ ਵੀਰਿਆ ਇਹ ਕਲੈਬ ਹੋਣੀ ਨਾਲ ਮੀਹ ਮੁੰਡਿਆਂ ਦੇ ਕੀ ਜਾਂਦਾ ਪਾਣੀ ਕਣੀ ਉਹ ਮੀਹ ਕਾਲੇ ਕਿੰਨਾ ਕੀ ਆਉਂਦੀ ਆ ਬੰਦਾ ਦਾਬਾ ਕਾਰਡ ਕੱਢੀ ਨੀ ਆ ਵਾ ਹਾਂ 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 ਮਾਰ ਹਾਂ ਬਾਬਾ ਬੁੱਕਟਾ ਮੈਨੂੰ ਮੋਰ ਦਾ ਬੋਲ ਬਾਹਮਣਾ 8 12 ਅਗਸਤ 2016 ਲਾ ਲਾ 12 ਅਗਸਤ 2016 ਲਾ ਲਾ 12 12 ਅਗਸਤ 2016 ਓ 15 ਨੂੰ ਯਾਦ ਹੋਏ ਹੈ ਨਾ ਦੇਸ਼ ਦੇਸ਼ ਦਾ ਯਾਦ ਕਰ ਦਿੰਦੇ ਆ ਬੰਦਾ ਆਪਣਾ ਆਜ਼ਾਦੀ ਤੋਂ ਬਾਅਦ ਪਰ ਜਿੱਤਾ ਇੱਕ ਹੋਰ ਚੱਕਰੀ ਮੇਰੀ ਮੇਰੀ 22 ਸਾਲ ਦੀ ਉਮਰ ਜਦ ਮੈਂ ਪਹਿਲੀ ਵਾਰ ਇਹ ਕੰਮ ਕੀਤਾ ਵੀਰ 22 ਮੈਂ ਨਾ ਮੈਂ ਮੈਂ ਪਲੱਸ 2 ਤੋਂ ਬਾਅਦ ਮੈਂ ਮੈਂ 3 ਸਾਲ ਆ ਰਿਹਾ ਮਝੈਲ ਗਰੁੱਪ ਵਾਲੇ ਏ ਪਾਰਟੀ ਚਲੀ ਜਾਂਦੀ ਆ ਫੁੱਲ ਬੜਾ ਫੁੱਲ ਮੋਟਰ ਤੇ ਲੱਗਿਆ ਨਜ਼ਾਰੇ ਬੈਨ ਚਲੋ ਮੇਰੀ ਗੱਲ ਸੁਣ ਨਾ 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 ਬੈਲਾ ਓਏ ਬੈਲਾ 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 ਚੱਲੋ ਬੈਲਾ ਬਿਆਨੀ ਨਾ ਬਿਆਨੀ ਨਾ ਓਹ ਨਾ ਸਾਰੇ ਇਹਨਾਂ ਦੇ ਮੈਨਾਂ ਦੇ ਉਹਨਾਂ ਨੂੰ ਉਹਨਾਂ ਗਲਤੀ ਮੰਨਣੀ ਆ ਕਹਿੰਦਾ ਨਹੀਂ ਜਾਣ ਸੱਚੀ ਗੱਲ ਵਾਲੀ ਗੱਲ ਅੱਛਾ ਅੱਛਾ ਪਰ ਦੂਸਰਾ ਚਲੋ ਉਹ ਸਮਾਂ ਉਹ ਰਾਤੋ ਰਾਤ ਕਿਉਂ ਲਾਫਰ ਸਮਾਂ ਓਏ ਰਾਤ ਨੂੰ ਸਮਾਂ ਪਹਿਲੇ ਕਾਲਾ ਤੋੜ ਜਾ ਚਾਹ ਦੇ ਉਹ ਕੌਣ ਹੈ ਓਏ ਉਹ ਜਿਹੜਾ ਮਾਫੀ